ਅੱਜ ਸਵੇਰੇ ਲੱਗਦਾ ਸੀ ਕਿ ਮੌਸਮ ਖਰਾਬ ਹੋ ਜਾਏਗਾ, ਪਰ ਤੁਸੀਂ ਉਸ ਟਾਈਮ ਇੱਕੋ ਗੱਲ ਕਹੀ ਵੀ ਕੋਈ ਗੱਲ ਨਹੀਂ, ਮੌਸਮ ਖਰਾਬ ਹੋਏ, ਮੀਂਹ ਆਏ, ਝੱਖੜ ਜਾਏ, ਅਸੀਂ ਵੱਡੀ ਗਿਣਤੀ 'ਚ ਪਹੁੰਚਾਂਗੇ। ਤੇ ਤੁਸੀਂ ਅੱਜ ਵੱਡੀ ਗਿਣਤੀ 'ਚ ਸਵੇਰ ਦੇ ਦਸ ਵਜੇ ਤੋਂ ਬੈਠੇ ਹੋ। ਮੈਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ, ਸਟੇਜ ਤੇ ਬਿਰਾਜਮਾਨ ਆ, ਕਿ ਇਹ ਉਹ ਜੁਝਾਰੂ ਵੀਰ ਆ ਜਿਨ੍ਹਾਂ ਦੀ ਬਦੌਲਤ ਮੈਂ ਇਸ ਹਲਕੇ ਤੋਂ ਉਨੱਤੀ ਹਜ਼ਾਰ ਵੋਟ ਲਈ। ਜਿਸ ਟਾਈਮ ਤੇ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਕੋਈ ਪਸੰਦ ਨਹੀਂ ਸੀ ਕਰਦਾ, ਜਦੋਂ ਮੈਂ ਇਲੈਕਸ਼ਨ ਲੜਨੀ ਸ਼ੁਰੂ ਕਰਤੀ, ਲੋਕਾਂ ਨੇ ਮੈਨੂੰ ਕਿਹਾ ਕਿ ਯਾਰ ਤੂੰ ਗਲਤ ਡਿਸੀਜਨ ਲਿਆ, ਅਕਾਲੀ ਦਲ ਤੇ ਬੜੇ ਵੱਡੇ ਇਲਜ਼ਾਮ ਲੱਗੇ ਆ, ਪਰ ਮੈਂ ਫੈਸਲਾ ਕਰ ਚੁੱਕਾ ਸੀ। ਪਰ ਤੁਸਾਂ ਲੋਕਾਂ ਨੇ ਇੰਨਾ ਵੱਡਾ ਮੇਰਾ ਸਾਥ ਦਿੱਤਾ। ਜੇ ਇਸ ਹਲਕੇ 'ਚੋਂ ਕਦੀ ਅਕਾਲੀ ਦਲ ਨੇ ਇਲੈਕਸ਼ਨ ਨਾ ਲੜੀ ਹੋਵੇ, ਕਿਉਂਕਿ ਸਾਡਾ ਸਮਝੌਤਾ ਬੀਜੇਪੀ ਨਾਲ ਚੱਲਦਾ ਸੀ, ਇੱਥੋਂ ਇਲੈਕਸ਼ਨ ਭਾਰਤੀ ਜਨਤਾ ਪਾਰਟੀ ਦੇ ਖਾਤੇ ਇਹ ਸੀਟ ਪੈ ਜਾਂਦੀ ਸੀ। ਪਰ ਤੁਸਾਂ ਲੋਕਾਂ ਨੇ ਸਾਬਤ ਕਰ ਦਿੱਤਾ ਕਿ ਪੂਰੇ ਦੁਆਬੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਵੋਟ ਮਿਲੀ ਤੇ ਮੁਕੇਰੀਆਂ ਹਲਕਾ ਪੂਰੇ ਦੁਆਬੇ ਚੋਂ ਤੀਜੇ ਨੰਬਰ ਤੇ ਸੀ ਤੇ ਜ਼ਿਲ੍ਹੇ ਹੁਸ਼ਿਆਰਪੁਰ ਚੋਂ ਪਹਿਲੇ ਨੰਬਰ ਤੇ। ਇਹ ਤੁਹਾਡੀ ਬਦੌਲਤ ਸੀ, ਤੁਹਾਡਾ ਆਸ਼ੀਰਵਾਦ, ਤੁਹਾਡਾ ਸਾਥ ਕਿ ਅੱਜ ਅਸੀਂ ਇਸ ਹਲਕੇ ਦੇ ਵਿੱਚ ਜਦੋਂ ਮੈਂ ਫੈਸਲਾ ਕੀਤਾ ਪਿਛਲੇ ਸਮੇਂ 'ਚ ਇਸੇ ਜਗ੍ਹਾ ਤੇ ਮੈਂ ਜਦੋਂ ਪਾਰਟੀ ਦੀ ਨੀਤੀਆਂ ਤੋਂ ਲੋਕਾਂ ਨੇ ਕਿਹਾ ਕਿ ਅੱਜ ਜੇ ਪੰਜਾਬ ਨੂੰ ਬਚਾਉਣਾ ਕਾਂਗਰਸ ਪਾਰਟੀ ਦਾ ਸਾਥ ਦਈਏ, ਮੈਂ ਜਦੋਂ ਅਕਾਲੀ ਦਲ ਤੋਂ ਪਿੱਛੇ ਹਟਿਆ, ਇਸੇ ਜਗ੍ਹਾ ਤੇ ਤੁਸੀਂ ਐਡਾ ਵੱਡਾ ਇਕੱਠ ਕੀਤਾ। ਤੁਹਾਨੂੰ ਕਿਹਾ ਸੀ ਅੱਜ ਤੋਂ ਬਾਅਦ ਫੈਸਲਾ ਤੁਹਾਡਾ ਹੋਵੇਗਾ, ਜੇ ਤੁਸੀਂ ਕਹੋਗੇ ਇਲੈਕਸ਼ਨਾਂ ਲੜਾਂਗੇ, ਜੇ ਤੁਸੀਂ ਕਹੋਗੇ ਇਲੈਕਸ਼ਨਾਂ ਨਹੀਂ ਲੜਾਂਗੇ, ਕਿਹੜੀ ਪਾਰਟੀ ਜਾਣਾ ਫੈਸਲਾ ਤੁਹਾਡਾ ਹੋਵੇਗਾ। ਤੇ ਤੁਸਾਂ ਲੋਕਾਂ ਨੇ ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕਾਂ ਨੇ ਇੱਕੋ ਗੱਲ ਕਹੀ ਕਿ ਅੱਜ ਜੇ ਦੇਸ਼ ਦੇ ਹਾਲਾਤ ਵੇਖਣੇ ਆ, ਨਰਿੰਦਰ ਮੋਦੀ ਦੀਆਂ ਪਾਲਿਸੀਆਂ ਦੇ ਨਾਲ ਜੇ ਕੋਈ ਪਾਰਟੀ ਟੱਕਰ ਲੈ ਰਹੀ ਆ, ਕਾਂਗਰਸ ਪਾਰਟੀ ਟੱਕਰ ਲੈ ਰਹੀ ਆ, ਰਾਹੁਲ ਗਾਂਧੀ ਲੜਾਈ ਲੜ ਰਿਹਾ। ਇਹ ਤੋਂ ਹੀ ਲੋਕਾਂ ਨੇ ਮੈਨੂੰ ਆਪ ਘਰੋਂ ਘਰ ਜਾ ਕੇ ਕਿਹਾ, ਤੁਸਾਂ ਕਿਹਾ ਇਸ ਲੋਟੂ ਸਰਕਾਰ ਤੋਂ ਜੇ ਪੰਜਾਬ ਨੂੰ ਬਚਾਉਣਾ, ਇਸ ਸਰਕਾਰ ਨੂੰ ਚੱਲਦੀ ਕਰਨਾ, ਤੇ ਇੱਕੋ ਇੱਕ ਪੰਜਾਬ 'ਚ ਪਾਰਟੀ ਆ ਕਾਂਗਰਸ ਪਾਰਟੀ ਮੁਕਾਬਲਾ ਕਰ ਸਕਦੀ ਆ, ਨਾ ਅਕਾਲੀ ਦਲ ਕਰ ਸਕਦਾ, ਨਾ ਕੋਈ ਹੋਰ ਪਾਰਟੀ ਕਰ ਸਕਦਾ। ਨੱਬੇ ਪਰਸੈਂਟ ਤੁਸਾਂ ਲੋਕਾਂ ਦੇ ਜਦੋਂ ਇਹ ਗੱਲ ਕਹੀ, ਤੁਹਾਡੇ ਕਹਿਣ ਤੇ ਮੈਂ ਫੁੱਲ ਚੜਾਏ ਤੇ ਅਸੀਂ ਅੱਜ ਸਮੁੱਚੀ ਲੀਡਰਸ਼ਿਪ ਤੁਹਾਡੇ ਸਾਹਮਣੇ ਕਾਂਗਰਸ ਪਾਰਟੀ ਦੀ ਪੰਜਾਬ ਦੀ ਬੈਠੀ ਆ। ਅਤੇ ਮੈਂ ਲੀਡਰਸ਼ਿਪ ਨੂੰ ਇਹ ਯਕੀਨ ਦਿਵਾਉਣਾ ਆ ਜਿੰਨਾ ਵੀ ਇਹਨਾਂ ਦੇ ਵਿੱਚ ਪੈਂਤੀ, ਚਾਲੀ, ਪੰਤਾਲੀ ਸਰਪੰਚ ਬੈਠੇ ਪਿੰਡਾਂ ਦੇ ਮੌਜੂਦਾ, ਇਹਨਾਂ ਦੇ ਵਿੱਚ ਸੰਮਤੀਆਂ ਦੇ ਚੇਅਰਮੈਨ ਵੀ ਨੇ, ਇਹਨਾਂ ਦੇ ਵਿੱਚ ਸਾਬਕਾ ਚੇਅਰਮੈਨ ਨੇ, ਇਹਨਾਂ 'ਚ ਕਾਉਂਸਲਰ ਵੀ ਨੇ, ਬਹੁਤ ਵੱਡੇ ਅਹੁਦੇਦਾਰ ਬੈਠੇ ਆ। ਮੇਰੇ ਕੋਲ ਬੜੀ ਵੱਡੀ ਲਿਸਟ ਹੈ ਇਹਨਾਂ ਦੀ ਜਿਹੜੇ ਸਟੇਜ ਤੇ ਬਿਰਾਜਮਾਨ। ਪਰ ਵੀਰੋ, ਮੈਂ ਕਹਿਣਾ ਚਾਹੁੰਦਾ ਲੀਡਰਸ਼ਿਪ ਨੂੰ, ਪ੍ਰਧਾਨ ਸਾਹਿਬ ਵੜਿੰਗ ਸਾਹਿਬ ਨੂੰ, ਬਾਜਵਾ ਸਾਹਿਬ ਨੂੰ, ਰੰਧਾਵਾ ਸਾਹਿਬ ਨੂੰ, ਅੱਜ ਤੋਂ ਬਾਅਦ ਇਹ ਜਿੰਨੇ ਵਰਕਰ ਬੈਠੇ ਆ, ਇਹ ਕਾਂਗਰਸ ਪਾਰਟੀ ਲਈ ਦਿਨ ਰਾਤ ਇੱਕ ਕਰ ਦੇਣਗੇ। ਇਹਨਾਂ ਨੂੰ ਮੈਂ ਇਹ ਅੱਜ ਤੋਂ ਬਾਅਦ ਤੁਸੀਂ ਇਹਨਾਂ ਦੀ ਬਾਂਹ ਫੜਨੀ ਆ, ਇਹ ਅੱਜ ਤੋਂ ਬਾਅਦ ਕਾਂਗਰਸ ਪਾਰਟੀ ਦਾ ਝੰਡਾ ਮੁਕੇਰੀਆਂ 'ਚ ਬੁਲੰਦ ਕਰਨਗੇ। ਇੱਥੇ ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ। ਉਹ ਵੀਰੋ, ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਟਿਕਟਾਂ ਦੇ ਫੈਸਲੇ ਹਾਈ ਕਮਾਂਡ ਨੇ ਕਰਨੇ ਆ। ਆ ਬੜੀ ਲੀਡਰਸ਼ਿਪ ਬੈਠੀ ਆ, ਸਾਰੇ ਮੇਰੇ ਸਤਿਕਾਰਯੋਗ ਪੁਰਾਣੇ ਲੀਡਰ ਨੇ, ਤਰਸੇਮ ਮਨਹਾਸ ਜੀ ਬੈਠੇ ਆ, ਬਹੁਤ ਸਤਿਕਾਰਯੋਗ ਨੇ, ਬਹੁਤ ਸਤਿਕਾਰਯੋਗ ਮਲੇਸ਼ ਜਾਜੀ ਬੈਠੇ ਆ, ਬਹੁਤ ਸਤਿਕਾਰਯੋਗ ਮੈਡਮ ਸਾਡੇ ਮਹਿਲਾ ਵਿੰਗ ਦੇ ਜ਼ਿਲ੍ਹੇ ਦੇ ਪ੍ਰਧਾਨ ਮੈਡਮ ਮਹਿੰਦਰ ਕੌਰ ਜੀ ਬੈਠੇ ਆ, ਬੜੇ ਅਸ਼ਵਨੀ ਜੀ ਬੈਠੇ ਆ, ਕਮਲ ਖੋਸਲਾ ਜੀ ਆ, ਬਹੁਤ ਲੀਡਰਸ਼ਿਪ ਸਾਡੇ ਹਲਕੇ ਦੇ ਬੈਠੇ ਆ। ਮੈਂ ਕਹਿਣੀ ਚਾਹੁੰਦਾ, ਜਦੋਂ ਜ਼ਿੰਦਗੀ 'ਚ ਕੰਮ ਕਰੋ, ਪਾਰਟੀ ਨੂੰ ਸਮਰਪਿਤ ਹੋ ਕੇ ਕਰੋ, ਲੀਡਰਸ਼ਿਪ ਨੂੰ ਸਮਰਪਿਤ ਹੋ ਕੇ ਕਰੋ। ਇਹ ਲੀਡਰਸ਼ਿਪ ਨੇ ਵੇਖਣਾ ਟਿਕਟਾਂ ਕਿਹਨੂੰ ਦੇਣੀਆਂ, ਜਿਹੜਾ ਵੀ ਟਿਕਟ ਲੜੂਗਾ, ਮੈਂ ਯਕੀਨ ਦਵਾਉਣਾ ਇਸ ਹਲਕੇ ਦੇ ਵਿੱਚੋਂ ਕਾਂਗਰਸ ਪਾਰਟੀ ਦੀ ਪੂਰੀ ਪੰਜਾਬ ਤੋਂ ਵੱਡੀ ਲੀਡ ਕੱਢ ਕੇ ਦਿਆਂਗੇ, ਪੂਰੇ ਪੰਜਾਬ 'ਚ।
ਬੋਲੇ ਸੋ ਨਿਹਾਲ।
ਇਸ ਕਰਕੇ ਮੈਂ ਬਹੁਤਾ ਸਮਾਂ ਨਹੀਂ ਲਾਉਣਾ, ਮੈਂ ਬਹੁਤ ਜ਼ਿਆਦਾ ਨਾਂ ਨੇ, ਜੇ ਮੈਂ ਨਾ ਬੋਲਣ ਲੱਗਾ ਮੈਨੂੰ ਦਸ ਮਿੰਟ ਹੋਰ ਲੱਗ ਜਾਣੇ ਨੇ। ਕੌਂਸਲਰ ਨੇ, ਸਰਪੰਚ ਸਾਹਿਬਾਨ ਨੇ, ਚੇਅਰਮੈਨ ਨੇ, ਜਿਹੜੇ ਅੱਜ ਪੰਡਾਲ ਦੇ ਵਿੱਚ ਆਏ ਆ, ਜਿਨ੍ਹਾਂ ਨੇ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਆ, ਮੈਂ ਉਹਨਾਂ ਲੀਡਰਸ਼ਿਪ ਨਾਲ ਸਲਾਹ ਕਰ ਲੈਣਾ, ਕਿਉਂਕਿ ਅਸੀਂ ਤਾਂ ਜਿੰਨੇ ਬੈਠੇ ਆ, ਮੈਂ ਤਾਂ ਕਿਹਾ ਸਾਰਿਆਂ ਦੇ ਗਲੇ 'ਚ ਅੱਜ ਪੰਜੇ ਦਾ ਹਾਰ ਪਾ ਦੋ, ਇਹ ਸਾਰੇ ਅੱਜ ਤੋਂ ਬਾਅਦ ਕਾਂਗਰਸ ਨਾਲ ਨੇ ਜਿੰਨੇ ਬੈਠੇ ਆ।
ਬੋਲੇ ਸੋ ਨਿਹਾਲ।
ਇਸ ਕਰਕੇ ਮੈਂ ਹੁਣ ਬਹੁਤਾ ਸਮਾਂ ਨਹੀਂ ਲੈਣਾ ਤੁਹਾਡਾ, ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ, ਖਾਸ ਕਰਕੇ ਆਪਣੇ ਹਲਕੇ ਦੇ ਨੌਜਵਾਨ ਵੀਰਾਂ ਦਾ। ਸਵੇਰ ਤੋਂ ਬੜੀ ਲੰਬੇ ਸਮੇਂ ਤੋਂ ਖੜੇ ਸੀ, ਪਰ ਪ੍ਰਧਾਨ ਸਾਹਿਬ ਸਾਡੇ ਨੌਜਵਾਨ ਛੇ ਸੱਤ ਸੌ ਵਿਚਾਰਾ ਉੱਥੇ ਖੜਾ ਰਹਿ ਗਿਆ। ਰਾਓ ਰਿੰਕੂ ਜੀ ਖੜੇ ਆ, ਗੋਲਡੀ ਜੀ ਖੜੇ, ਤੁਹਾਡਾ ਸਵਾਲ। ਉਹ ਵਿਚਾਰੇ ਨਾਰਾਜ਼ ਹੋਏ, ਮੈਨੂੰ ਕਹਿੰਦੇ ਯਾਰ ਪ੍ਰਧਾਨ ਜੀ ਸਾਡੇ। ਰਿੰਕੂ ਜੀ ਅੱਗੇ ਆਇਓ ਮਾੜਾ ਜਿਹਾ, ਇੱਧਰ ਅੱਗੇ ਆਓ, ਅੱਗੇ ਆਓ, ਗੋਲਡੀ ਨੂੰ ਬੁਲਾ ਨਾਲ।
ਆਜੋ ਰਿੰਕੂ ਜੀ, ਆਜੋ ਆਜੋ।
ਰਿੰਕੂ ਆ ਯਾਰ।
Indian National Congress.
ਇਹ ਕਰਕੇ ਬਹੁਤ ਧੰਨਵਾਦ ਆ। ਇਹ ਵਿਚਾਰੇ ਮੇਰੇ ਨਾਲ ਲੜਦੇ ਬਾਈ ਖੜੇ ਰਹਿ ਗਏ ਰੋਡ ਤੇ, ਸਾਡੇ ਕੋਲੋਂ ਲੰਘ ਕੇ ਆ ਗਏ।
ਚਲੋ, ਇਸ ਕਰਕੇ ਬਹੁਤ ਸਟੇਜ ਤੇ ਚੇਅਰਮੈਨ ਮੈਡਮ ਸੁਨੀਤਾ ਜੀ ਪਹੁੰਚੇ, ਹੋਰ ਸਾਰੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਆ। ਮੈਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦੀ ਜਾਚਨਾ ਲੈਣਾ ਤੁਹਾਡਾ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਇੱਕ ਗੱਲ ਦਾ ਯਕੀਨ ਕਰਿਓ, ਆ ਜਿੰਨੇ ਲੀਡਰ ਬੈਠੇ ਆ, ਇਹਨਾਂ ਨੂੰ ਆਪਾਂ ਸੁਣ ਕੇ ਸਾਰੇ ਜਾਣਾ।